ਇਹ ਪਤੰਦਰ ਸਵੇਰੇ ਹੀ ਪੰਜਾਬ ਦੇ ਦੋ ਚਾਰ ਕਰੋੜ ਰੁਪਏ ਲਾ ਕੇ ਐ ਹੱਥ ਜੇ ਜੋੜ ਕੇ ਖੜ ਜਾਂਦਾ ਹੈ, ਗੁੱਚੀ ਦੀ ਪਾ ਕੇ ਜੁੱਤੀ, ਫਿਰ ਕਹਿੰਦਾ ਅਰਦਾਸ ਕਰਨੀ ਬਾਲੋ ਪੂਛ। ਅਰਦਾਸ ਹੀ ਕਰਾਉਣੀ ਸੀ, ਤੈਨੂੰ ਵੋਟਾਂ ਛੁੱਟਣੇ ਪਾਈਆਂ ਸੀ। ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ ਪੰਜੀ ਕੋਲ ਨਹੀਂ। ਉਹ ਜੋਗਾ ਕਰੋ ਜੋਗਾ, ਲੱਖਾਂ ਦੇ ਪੁੱਛ ਸੀਐਮ ਦੀ ਜੋਗਾ। ਮੈਨੂੰ ਪਤਾ ਕਿਹੜੀ ਜੋਗਾ ਕਰਦਾ ਤੂੰ, ਜਾਣਦਾ ਮੈਂ ਸਾਰਾ ਕੁਝ, ਕਿੱਥੇ ਤੇਰੀਆਂ ਅੱਖਾਂ ਚੜ੍ਹਦੀਆਂ ਨੇ, ਕਿੱਥੇ ਤੇਰੀਆਂ ਅੱਖਾਂ ਥੱਲੇ ਡਿੱਗਦੀਆਂ। ਮੈਂ ਨਿੱਜੀ ਗੱਲਾਂ ਨਹੀਂ ਪੈਂਦਾ। हम बहनों भाइयों बीस हजार करोड़ नेताओं की जेब से निकालेंगे और महिलाओं को ग्यारह सौ रुपये महीना देंगे। ਛੁੰਛਣਾ ਨਹੀਂ ਦਿੱਤਾ ਠੋਕੋ। ਕਹਿੰਦਾ ਸੀ ਹੈਲੀਕਾਪਟਰ ਦੀ ਕੀ ਲੋੜ ਹੈ, ਦੋ ਘੰਟਿਆਂ ਦਾ ਪੰਜਾਬ ਦਾ ਰਸਤਾ। ਲੈ ਮੈਂ ਤੁਹਾਨੂੰ ਹੁਣ ਟੀਵੀ ਤੇ ਚਲਾ ਦਿੰਦਾ, ਪਤਾ ਨਹੀਂ ਮੰਮੀ ਜੀ ਨੇ, ਪਤਾ ਨਹੀਂ ਭਰਜਾਈ ਹੈ। ਪੰਜ ਸੌ ਕਾ ਪੰਜ ਸੌ ਗੱਡੀਆਂ ਦਾ ਕਾਫਲਾ ਟੂ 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 ਲੋਕਾਂ ਕੰਨਾਂ 'ਚ ਰੂਈਆਂ ਪਾਈਆਂ। ਸਿੱਧੂ ਮੂਸੇਵਾਲਾ ਇੱਕ ਬਾਪ ਦਾ, ਪੰਜਾਬ ਦਾ ਹੋਣਹਾਰ ਸਪੂਤ, ਤੁਸੀਂ ਮਰਵਾਤਾ ਹੋਏ ਉਹਦੀ ਸਿਕਿਉਰਿਟੀ ਖੋਹ ਕੇ, ਤੇ ਤੁਹਾਡੇ ਕੋਲੇ ਬਾਰਾਂ ਬਾਰਾਂ ਸੌ ਬੰਦੇ। ਇੱਕ ਉਹ ਬੀਬੀ ਹੈ, ਕੀ ਨਾਮ ਉਹਦਾ? ਅਨਮੋਲ ਰਤਨ, ਅਨਮੋਲ। ਸੀਸ ਲਹਾ ਦਿਓਗੇ, ਚੱਕ ਲਓ ਘੜੇ ਤੇ ਕੌੜਾ। ਸੀਸ ਦਾ ਬੀਬੀ ਤੇਰੇ ਐ ਲੱਗਿਆ ਜਿਵੇਂ ਫੈਵੀਕੋਲ ਨਾਲ ਜੁੜਿਆ ਹੁੰਦਾ। ਸਵੇਰੇ ਭਗਵੰਤ ਮਾਨ ਦੇ ਦਰਸ਼ਨ ਹੋ ਜਾਂਦੇ ਆ, ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਝੂਠ ਦੇ ਉੱਤੇ ਪਾਊਡਰ ਪਿੰਡੀ ਲਾ ਕੇ ਸਵੇਰੇ ਕਰਦਾ ਹੇ ਰੱਬ ਕਰਦਾ ਕਿ ਨਹੀਂ? ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ, ਕੰਗਲਾ ਪੰਜਾਬ। ਰੇਤੇ ਦੀ ਟਰਾਲੀ ਤਿੰਨ ਹਜ਼ਾਰ ਨੂੰ ਵੇਚੀ ਸੀ, ਮੈਂ ਚੰਨੀ ਨਾਲ ਲੜਦਾ ਹੁੰਦਾ, ਤੇ ਅੱਜ ਇੱਕੀ ਹਜ਼ਾਰ ਨੂੰ ਵੇਚਤਾ ਪੰਜਾਬ ਇਹਨੇ। ਮਾਨ ਸਾਹਿਬ, ਤੂੰ ਕਹਿੰਦਾ ਸੀ ਧਰਨਾ ਨਹੀਂ ਲੱਗਣ ਦੇਣਾ, ਮੈਂ ਛਾਤੀ ਠੋਕ ਕੇ ਤੈਨੂੰ ਕਹਿਣਾ, ਪੰਜਾਬ ਤੈਨੂੰ ਸਵਾਲ ਕਰਦਾ ਹੈ ਕਿ ਅੱਜ ਬਾਰਾਂ ਹਜ਼ਾਰ ਪੰਜ ਸੌ ਕੰਟਰੈਕਟ ਵਾਲੇ ਟੀਚਰ ਖੜੇ ਆ ਉਹਨਾਂ ਕੋਲ ਜਾਓ। ਐਲਾਨ ਕਰਦਾ ਸਾਰਿਆਂ ਧਰਨਿਆਂ ਤੇ ਨਵਜੋਤ ਸਿੰਘ ਸਿੱਧੂ ਜਾ ਕੇ ਪਿੱਛੇ ਬੈਠੂ। ਬਾਰਾਂ ਹਜ਼ਾਰ ਪੰਜ ਸੌ ਟੀਚਰ ਤੈਨੂੰ ਦੁਹਾਈਆਂ ਦਿੰਦੇ ਆ, ਤੇਰੇ ਘਰ ਦੇ ਮੂਹਰੇ ਟੰਕੀਆਂ ਤੇ ਚੜੇ ਆ, ਕਹਿੰਦੇ ਰੈਗੂਲਰ ਕਰ, ਉਹ ਤੇਰੇ ਕੋਲ ਪੈਸੇ ਨਹੀਂ, ਤੁਰਨ ਦੀ ਤਾਕਤ ਨਹੀਂ, ਕਹਿੰਦਾ ਆਪਦੇ ਆਪ ਨੂੰ ਮਜ਼ਬੂਤ ਖਾਨ। ਦੱਸੋ ਅਮਨ ਮਾਨ ਦੀ ਨਾਮ ਦੀ ਚੀਜ਼ ਹੈ ਬਠਿੰਡੇ 'ਚ? ਕੁੜੀ ਦੇ ਸਿਰ 'ਚ ਗੋਲੀ ਮਾਰੀ, ਵਪਾਰੀ ਸੜਕ ਦੇ ਉੱਤੇ ਖੜਾ, ਉਹਦੇ ਥਾਂ ਥਾਂ ਗੋਲੀਆਂ ਮਾਰ ਕੇ ਮਾਰ ਕੇ ਤੁਰ ਗਏ। ਹੈ ਕੋਈ ਅਮਨ ਮਾਨ? ਪੱਲੇ ਨਾ ਤੇਲ ਨਾ ਕੜਾਹੀ, ਬਣਾਉਣ ਚੱਲਿਆ ਮਠਾਈ। ਹੱਸ ਲੋ ਹੱਸ ਲੋ, ਤਾੜੀ ਠੋਕੋ ਟਕਾ ਕੇ।
ਓਲਡ ਪੈਨਸ਼ਨ ਸਕੀਮ ਹਾਲੇ ਤੱਕ ਪੰਜੀ ਨਹੀਂ ਗਈ। ਪੀਆਰਟੀਸੀ ਵਾਲੇ ਖੜੇ ਧਰਨੇ ਲਈ, ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹ ਨਹੀਂ ਮਿਲਦੀ। ਤੂੰ ਰੇਤਾ ਕਹਿੰਦਾ ਸੀ ਹਜ਼ਾਰ ਰੁਪਏ ਨੂੰ ਦਊਂਗਾ, ਮਿਸਤਰੀ ਘਰ ਬਹਿ ਗਏ, ਕਾਮੇ ਘਰ ਬਹਿ ਗਏ, ਗਰੀਬ ਤੋਂ ਘਰ ਨਹੀਂ ਬਣਦਾ। ਇੱਕੀ ਹਜ਼ਾਰ ਨੂੰ ਟਰਾਲੀ ਮਿਲਦੀ ਹੈ, ਕੌਣ ਖਾਂਦਾ ਹੈ? ਤੁਸੀਂ ਇਮਾਨਦਾਰ ਹੋਏ ਹੈ? ਦਾਬਾ ਇੱਥੇ ਮਾਰਦੇ ਹੋ, ਉਗਰਾਹੀ ਉੱਥੇ ਕਰਦੇ ਹੋ। ਕਰੋੜ ਰੁਪਈਆ ਇਹ ਐਡ ਦੇ ਉੱਤੇ, ਪੰਜ ਕਰੋੜ ਇਹ ਐਡ ਦੇ ਉੱਤੇ, ਤੇ ਟੱਪਦਾ ਫਿਰਦਾ ਰਿਹਾ ਤੂੰ ਛੇ ਛੇ ਲੱਖ ਰੁਪਈਏ ਉਹ ਹਵਾਈ ਜਹਾਜ਼ ਦੇ ਉੱਤੇ ਘੰਟੇ ਦਾ ਖਰਚ ਕੇ। ਛੱਤੀਸਗੜ੍ਹ ਅਸੀਂ ਜਿੱਤਾਂਗੇ, ਰਾਜਸਥਾਨ ਅਸੀਂ ਜਿੱਤਾਂਗੇ। ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ। ਕੰਗਲਾ ਪੰਜਾਬ ਕਿਹਨੂੰ ਦਿੱਤਾ ਪੰਜਾਬ? ਬਾਈ ਜੀ, ਚੁਰੰਜਾ ਹਜ਼ਾਰ ਕਰੋੜ ਤਾਂ ਮੈਂ ਜੇਬ 'ਚ ਲਈ ਫਿਰਦਾ, ਖੀਸੇ 'ਚ ਪਾਈ ਫਿਰਦਾ। ਵੀਹ ਹਜ਼ਾਰ ਕਰੋੜ ਪਤੰਦਰ ਕਹਿੰਦਾ ਮੈਂ ਰੇਤੇ ਚੋਂ ਕੱਢੂ, ਚੌਂਤੀ ਹਜ਼ਾਰ ਕਰੋੜ ਆ ਕੇਜਰੀਵਾਲ ਤੇ ਝੂਠ ਤੇ ਝੂਠ। ਚੌਂਤੀ ਹਜ਼ਾਰ ਕਰੋੜ ਕਹਿੰਦਾ ਬਜਟ ਚੋਂ ਕੱਢੂ, ਚੁਰੰਜਾ ਹਜ਼ਾਰ ਕਰੋੜ ਨਾਲ ਤਾਂ ਸ਼ੁਰੂ ਕਰਾਂ। ਤੇ ਪਤੰਦਰਾ ਆਏ ਸੌ ਕਰੋੜ, ਸੌ ਵੀ ਨਹੀਂ ਆਇਆ, ਇੱਕ ਸੌ ਪੱਚੀ ਜਮ੍ਹਾਂ ਕਰਾਏ ਨੇ। ਰੇਤੇ ਦੀ ਟਰਾਲੀ ਤਿੰਨ ਹਜ਼ਾਰ ਨੂੰ ਵਿਕਦੀ ਸੀ, ਮੈਂ ਚੰਨੀ ਨਾਲ ਲੜਦਾ ਹੁੰਦਾ, ਤੇ ਅੱਜ ਇੱਕੀ ਹਜ਼ਾਰ ਨੂੰ ਵੇਚ ਤਾਂ ਪੰਜਾਬ ਨੇ। ਮੈਂ ਕਹਿੰਦਾ ਮਾਨ ਸਾਹਿਬ, ਤੂੰ ਕਹਿੰਦਾ ਸੀ ਧਰਨਾ ਨਹੀਂ ਲੱਗਣ ਦੇਣਾ, ਮੈਂ ਛਾਤੀ ਠੋਕ ਕੇ ਤੈਨੂੰ ਕਹਿਣਾ, ਪੰਜਾਬ ਤੈਨੂੰ ਸਵਾਲ ਕਰਦਾ ਕਿ ਅੱਜ ਬਾਰਾਂ ਹਜ਼ਾਰ ਪੰਜ ਸੌ ਕੰਟਰੈਕਟ ਵਾਲੇ ਟੀਚਰ ਖੜੇ ਆ, ਉਹਨਾਂ ਕੋਲ ਜਾਓ। ਐਲਾਨ ਕਰਦਾ, ਸਾਰਿਆਂ ਧਰਨਿਆਂ ਤੇ ਨਵਜੋਤ ਸਿੰਘ ਸਿੱਧੂ ਜਾ ਕੇ ਪਿੱਛੇ ਬੈਠੂ ਜਾਊ। ਕੁਛ ਨਹੀਂ ਚਾਹੀਦਾ, ਕੱਖ ਨਹੀਂ ਚਾਹੀਦਾ। ਬਾਰਾਂ ਹਜ਼ਾਰ ਪੰਜ ਸੌ ਟੀਚਰ ਤੈਨੂੰ ਦੁਹਾਈਆਂ ਦਿੰਦੇ ਆ, ਤੇਰੇ ਘਰ ਦੇ ਮੂਹਰੇ ਟੰਕੀਆਂ ਤੇ ਚੜੇ ਆ, ਕਹਿੰਦੇ ਰੈਗੂਲਰ ਕਰ। ਉਹ ਤੇਰੇ ਕੋਲ ਪੈਸੇ ਨਹੀਂ, ਤੁਰਨ ਦੀ ਤਾਕਤ ਨਹੀਂ, ਕਹਿੰਦਾ ਆਪਦੇ ਆਪ ਨੂੰ ਮਜ਼ਬੂਤ ਖਾਨ। ਦਸਵੀਂ ਘੋੜਾ ਸਵੇਰੇ ਹੀ ਫੋਟੋ ਆ ਜਾਂਦੀ। ਉਦੋਂ ਕਹਿੰਦੇ ਪੰਜਾਹ ਹਜ਼ਾਰ ਕਰੋੜ ਦੇਵਾਂਗੇ, ਉਦੋਂ ਕਹਿੰਦੇ ਨੌਕਰੀ ਦੇਵਾਂਗੇ, ਉਦੋਂ ਕਹਿੰਦੇ ਅਮਨ ਅਮਾਨ ਦੇਵਾਂਗੇ। ਦੱਸੋ, ਅਮਨ ਅਮਾਨ ਦੀ ਨਾਮ ਦੀ ਚੀਜ਼ ਹੈ ਬਠਿੰਡੇ 'ਚ? ਪਚੱਤਰ ਪਰਸੈਂਟ ਫਿਰੌਤੀਆਂ ਲੋਕੀ ਦੇਈ ਜਾਂਦੇ ਆ, ਪੁਲਿਸ ਨੂੰ ਦੱਸਦੇ ਨਹੀਂ। ਕੁੜੀ ਦੇ ਸਿਰ 'ਚ ਗੋਲੀ ਮਾਰੀ, ਵਪਾਰੀ ਸੜਕ ਦੇ ਉੱਤੇ ਖੜਾ, ਉਹਦੇ ਥਾਂ ਥਾਂ ਗੋਲੀਆਂ ਮਾਰ ਕੇ ਮਾਰ ਕੇ ਤੁਰ ਗਏ। ਹੈ ਕੋਈ ਅਮਨ ਅਮਾਨ? ਤੇ ਕੱਲਾ ਨਵਜੋਤ ਸਿੰਘ ਸਿੱਧੂ ਖੜਾ ਸੀ ਸੜਕ ਦੇ ਉੱਤੇ ਉਦੋਂ। ਇਹਨਾਂ ਦਾ ਐਮਐਲਏ ਕਿੱਥੇ ਸੀ? ਕਦੇ ਆਇਆ ਕੋਈ? ਕਿਸੇ ਨੇ ਦਰਸ਼ਨ ਦਿੰਦੇ? ਈਟੀਟੀ ਦੇ ਟੀਚਰ ਖੜੇ ਨੇ, ਇਹਨਾਂ ਦੀ ਜਾਨ ਨੂੰ ਦੁਹਾਈ ਦਿੰਦੇ ਨੇ।
ਓਲਡ ਪੈਨਸ਼ਨ ਸਕੀਮ ਇੱਕ ਸਾਲ ਨੋਟੀਫਿਕੇਸ਼ਨ ਹੋ ਗਿਆ ਕੈਬਨਿਟ ਦਾ, ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਪੰਜੀ ਕੋਲ ਨਹੀਂ, ਤੁਰਨ ਦੀ ਤਾਕਤ ਨਹੀਂ, ਨਾਮ ਮਜ਼ਬੂਤ ਖਾਨ। ਪੱਲੇ ਨਾ ਤੇਲ ਨਾ ਕੜਾਈ, ਬਣਾਉਣ ਚੱਲਿਆ ਮਠਾਈ। ਹੱਸ ਲੋ, ਹੱਸ ਲੋ, ਤਾੜੀ ਠੋਕੋ ਟਕਾ ਕੇ। ਹੈ ਓਲਡ ਪੈਨਸ਼ਨ ਸਕੀਮ ਹਾਲੇ ਤੱਕ ਪੰਜੀ ਨਹੀਂ ਗਈ। ਪੀਆਰਟੀਸੀ ਵਾਲੇ ਖੜੇ ਧਰਨੇ ਲਈ, ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹ ਨਹੀਂ ਮਿਲਦੀ। ਇਹ ਪਤੰਦਰ ਸਵੇਰੇ ਹੀ ਪੰਜਾਬ ਦੇ ਦੋ ਚਾਰ ਕਰੋੜ ਰੁਪਏ ਲਾ ਕੇ ਐ ਹੱਥ ਜੇ ਜੋੜ ਕੇ ਖੜ ਜਾਂਦਾ ਹੈ, ਗੁੱਚੀ ਦੀ ਪਾ ਕੇ ਜੁੱਤੀ, ਫਿਰ ਕਹਿੰਦਾ ਅਰਦਾਸ ਕਰੋ ਜੀ, ਪਾਲੋ ਪੂਛ ਹੈ। ਕਹਿੰਦਾ ਨਸ਼ਾ ਦੂਰ ਹੋ ਜੂ, ਅਰਦਾਸ ਕਰੋ। ਜੇ ਅਰਦਾਸ ਹੀ ਕਰਾਉਣੀ ਸੀ, ਤੈਨੂੰ ਵੋਟਾਂ ਛੁੱਟਣੇ ਪਾਈਆਂ ਸੀ ਹੈ। ਕਾਹਦੇ ਲਈ ਪਾਈ ਤੈਨੂੰ ਵੋਟਾਂ? ਕਹਿੰਦਾ ਚਲੋ ਅਰਦਾਸ ਛੱਡੋ, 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 ਕਹਿੰਦਾ ਅਰਦਾਸ ਛੱਡੋ, ਉਹ ਯੋਗਾ ਕਰੋ, ਯੋਗਾ। ਲੱਖਾਂ ਦੇ ਪੁੱਛ ਸੀਐਮ ਦੀ ਯੋਗਾ, ਮੈਨੂੰ ਪਤਾ ਕਿਹੜੀ ਯੋਗਾ ਕਰਦਾ ਤੂੰ, ਕਿਹੜਾ ਕਰਦਾ ਯੋਗਾ ਤੇ ਕਿੱਥੇ ਕਰਦਾ ਯੋਗਾ ਹੈ। ਜਾਣਦਾ ਮੈਂ ਸਾਰਾ ਕੁਝ, ਕਿੱਥੇ ਤੇਰੀਆਂ ਅੱਖਾਂ ਚੜ੍ਹਦੀਆਂ ਨੇ, ਕਿੱਥੇ ਤੇਰੀਆਂ ਅੱਖਾਂ ਥੱਲੇ ਡਿੱਗਦੀਆਂ। ਮੈਂ ਨਿੱਜੀ ਗੱਲਾਂ ਨਹੀਂ ਪੈਂਦਾ। ਫਿਰ ਕਹਿੰਦਾ ਸਾਈਕਲ ਚਲਾਓ। ਇਹ ਇਹ ਗੱਲਾਂ ਕਰਕੇ ਆਏ ਸੀ ਤੁਸੀਂ ਤੁਸੀਂ ਆਹ ਕਰਕੇ ਆਏ ਸੀ ਪੰਜਾਬ ਨੂੰ, ਗਿਰਵੀ ਕਰਤਾ ਪੰਜਾਬ। ਜੇ ਰੇਤੇ ਤੋਂ ਦਸ ਹਜ਼ਾਰ ਕਰੋੜ ਰੁਪਈਆ, ਮੈਂ ਕਹਿੰਦਾ ਮਾਨ ਸਾਹਿਬ ਟਕਾ ਕੇ ਚੋਰੀ ਕਰਦੀ ਹੈ ਤੇਰੀ ਸਰਕਾਰ, ਤੂੰ ਸਰਮੁੱਖ ਹੈ ਉਹਦਾ ਮੈਨੇਜਰ ਇਨ ਚੀਫ, ਤੂੰ ਦਸ ਹਜ਼ਾਰ ਕਰੋੜ ਦਾ ਰੇਤਾ ਖਾਨਾ ਹੈ। ਜਿੰਨੀ ਪੰਜਾਬ ਦੀ ਇਨਕਮ ਹੈ, ਸੁਣ ਲਓ ਸਾਰੇ, ਪੰਜਾਬ ਦੀ ਰੈਵਨਿਊ ਇਨਕਮ ਪੰਜਾਹ ਹਜ਼ਾਰ ਕਰੋੜ ਰੁਪਈਏ ਹੈ, ਉਹਨਾਂ ਤਾਮਿਲਨਾਡੂ ਕੱਲਾ ਸ਼ਰਾਬ ਚੋਂ ਕੱਢ ਲੈਂਦਾ। ਮੈਂ ਕਹਿੰਦਾ ਤੈਨੂੰ ਮਾਨ ਸਾਹਿਬ, ਜੇ ਤੂੰ ਚੋਰ ਨਹੀਂ ਕਰ ਨੂੰ ਦਸ ਹਜ਼ਾਰ ਕਰੋੜ ਰੁਪਈਏ ਦੇ ਐਲ ਵਨ ਦੇ ਲਾਇਸੈਂਸ ਆਪਣੇ ਮਾਮਿਆਂ ਚਾਚਿਆਂ ਨੂੰ ਜਾਂ ਦੋ ਬੰਦਿਆਂ ਨੂੰ ਜਿਹਨਾਂ ਨੂੰ ਦਿੱਤੇ ਕਰ ਹੈ ਦਮ ਕਰ ਨੂੰ। ਤੂੰ ਰੇਤਾ ਕਹਿੰਦਾ ਸੀ ਹਜ਼ਾਰ ਰੁਪਈਏ ਨੂੰ ਦਊਂਗਾ, ਮਿਸਤਰੀ ਘਰ ਬਹਿ ਗਏ, ਕਾਮੇ ਘਰ ਬਹਿ ਗਏ, ਗਰੀਬ ਤੋਂ ਘਰ ਨਹੀਂ ਬਣਦਾ। ਇੱਕੀ ਹਜ਼ਾਰ ਨੂੰ ਟਰਾਲੀ ਮਿਲਦੀ ਹੈ, ਕੌਣ ਖਾਂਦਾ ਹੈ? ਚਾਲੀ ਚਾਲੀ ਫੁੱਟ ਦੇ ਖੱਡੇ ਕੀਤੇ ਪਏ ਆ। ਐਨਜੀਟੀ ਚ ਜਾ ਕੇ ਖੜੂ ਨਵਜੋਤ ਸਿੰਘ ਸਿੱਧੂ, ਤੇਰੀ ਗੋਭੀ ਖੋਦੂੰਗਾ ਮੈਂ ਟਕਾ ਤੈਨੂੰ ਹੁਣ ਕਹਿੰਦਾ। ਕੇਬਲ ਵਾਲਾ ਆ, ਕੇਬਲ ਵਾਲਾ, ਜੇ ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, ਸੁਖਬੀਰ ਦਾ ਬੰਦਾ ਜੁਝਾਰ, ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, ਛੇ ਬੰਦੇ ਦੇ ਨਾਲ ਖੜਾ ਕੀਤੇ ਹੁੰਦੇ, ਅੱਜ ਕੇਬਲ ਦੋ ਸੌ ਰੁਪਏ ਦੀ ਸੌ ਦੀ ਮਿਲਦੀ। ਤੁਹਾਨੂੰ ਤਾਂ ਇਹ ਨਹੀਂ ਪਤਾ ਕਿ ਟੀਵੀ ਕਿੰਨੇ ਨੇ ਪੰਜਾਬ ਦੇ ਲੋਕਾਂ ਕੋਲ। ਉਹ ਕਹਿੰਦਾ ਵੀਹ ਲੱਖ, ਤੁਸੀਂ ਮੰਨ ਲੈਂਦੇ ਹੋ। ਫਿਰ ਪੰਦਰਾਂ ਕਰੋੜ ਰੁਪਈਆ ਮਹੀਨਾ ਕੌਣ ਕਿਹਨੂੰ ਦਿੰਦਾ ਹੈ?
ਤੁਸੀਂ ਇਮਾਨਦਾਰ ਹੋਏ ਹੈ? ਦਾਬਾ ਇੱਥੇ ਮਾਰਦੇ ਹੋ, ਉਗਰਾਹੀ ਉੱਥੇ ਕਰਦੇ ਹੋ। ਇਮਾਨਦਾਰੀ ਤੁਹਾਡੇ ਨੇੜੇ ਨਹੀਂ ਇਮਾਨਦਾਰੀ। ਤੁਸੀਂ ਚਾਰ ਹਜ਼ਾਰ ਕਰੋੜ ਰੁਪਈਆ ਸ਼ਰਾਬ ਚੋਂ ਕੱਢਦੇ ਹੋ, ਪੰਜਾਬ ਸੁੱਖਣਾ ਲੇਕ ਜਿੰਨੀ ਦਾਰੂ ਪੀ ਲੈਂਦਾ। ਮਿੱਤਰ ਪਿਆਰੇ, ਪੰਜਾਹ ਹਜ਼ਾਰ ਕਰੋੜ ਰੁਪਈਆ ਤਾਮਿਲਨਾਡੂ ਕੱਲੀ ਸ਼ਰਾਬ ਚੋਂ ਕੱਢਦਾ ਹੈ। हम बहनों भाइयों बीस हजार करोड़ नेताओं की जेल से निकालेंगे और महिलाओं को ग्यारह सौ रुपये महीना देंगे। ਛੁੰਛਣਾ ਨਹੀਂ ਦਿੱਤਾ। ਠੋਕੋ, ਉਹ ਬੈਠੇ ਨੇ, ਸਭ ਤੋਂ ਤੇਜ਼ ਵਾਲੀ ਵੀ ਮਾਰ ਗਿਆ ਜੀ। ਠੋਕੋ ਠੋਕੋ ਕਰਾਰ। ਕਹਿੰਦਾ ਜੀ ਬਿਜਲੀ ਮੈਂ ਕਰਤੀ। ਉਹ ਕੀ ਕਰਤੀ? ਮੈਂ ਕਹਿੰਦਾ ਮੈਂ ਦਸ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈਣਾ। ਆ ਲਓ ਪੰਜਾਬੀਓ, ਚੱਕੋ ਇਹ ਸਾਰੇ, ਓਏ ਚੱਕੋ, ਇਹ ਚੱਕੋ। ਜਦੋਂ ਚੱਕ ਲਿਆ ਫਿਰ ਕਹੋ ਹੁਣ ਤੁਸੀਂ ਪੰਦਰਾਂ ਹਜ਼ਾਰ ਮੋੜ ਦਿਓ। ਉਹ ਬਿਜਲੀ ਪਿੰਡਾਂ 'ਚ ਚੌਵੀ ਘੰਟੇ 'ਚ ਦਸ ਘੰਟੇ ਆਉਂਦੀ ਨਹੀਂ, ਫ੍ਰੀ ਤੇ ਆਪੇ ਹੋ ਗਈ ਮਿੱਤਰਾ। ਕਹਿੰਦਾ ਸੀ ਹੈਲੀਕਾਪਟਰ ਦੀ ਕੀ ਲੋੜ ਹੈ, ਦੋ ਘੰਟਿਆਂ ਦਾ ਪੰਜਾਬ ਦਾ ਰਸਤਾ। ਲੈ ਮੈਂ ਤੁਹਾਨੂੰ ਹੁਣ ਟੀਵੀ ਤੇ ਚਲਾ ਦਿੰਦਾ, ਪਤਾ ਨਹੀਂ ਮੰਮੀ ਜੀ ਨੇ, ਪਤਾ ਨਹੀਂ ਭਰਜਾਈ ਹੈ। ਪੰਜ ਸੌ ਕਾ ਪੰਜ ਸੌ ਗੱਡੀਆਂ ਦਾ ਕਾਫਲਾ, ਟੂ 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 ਟੂ, ਲੋਕਾਂ ਕੰਨਾਂ 'ਚ ਰੂਈਆਂ ਪਾਈਆਂ। ਤੁਸੀਂ ਦਿਖਦੇ ਨਹੀਂ ਹੁਣ। ਕਿਸਾਨੀ, ਮੈਂ ਕਹਿੰਦਾ ਕਿਸਾਨੀ, ਤੂੰ ਕਹਿੰਦਾ ਸੀ ਇਨਕਮ ਕਿਸਾਨੀ ਦੀ ਪ੍ਰੋਡਕਟਿਵਿਟੀ ਦੀ ਪਾਲਿਸੀ, ਅੱਜ ਤੱਕ ਕੋਈ ਪਾਲਿਸੀ ਨਹੀਂ। ਹਾਈ ਕੋਰਟ ਨੇ ਫੜ ਕੇ ਕੰਨ ਖਿੱਚੇ ਐਦਾਂ ਕੰਨ ਐਮ ਰੋਡ ਤੇ, ਕਹਿੰਦਾ ਜੇਲ੍ਹਾਂ ਦੀ ਪਾਲਿਸੀ ਬਣਾ ਕੇ ਲਿਆ। ਸਿੱਧੂ ਮੂਸੇਵਾਲਾ ਇੱਕ ਬਾਪ ਦਾ, ਪੰਜਾਬ ਦਾ ਹੋਣਹਾਰ ਸਪੂਤ, ਤੁਸੀਂ ਮਰਵਾਤਾ ਹੋਏ ਉਹਦੀ ਸਿਕਿਉਰਿਟੀ ਖੋਹ ਕੇ, ਤੇ ਤੁਹਾਡੇ ਕੋਲੇ ਬਾਰਾਂ ਬਾਰਾਂ ਸੌ ਬੰਦੇ। ਹੁਣ ਤੇ ਹੱਦ ਹੀ ਹੋ ਗਈ। ਤੂੰ ਇੱਥੇ ਰੈਲੀ ਕਰ ਰਿਹਾ, ਸਿੱਧੂ ਦੇ ਆਉਣ ਤੇ ਇੰਨਾ ਘਬਰਾਉਣਾ ਵੀ ਮਹਾਰਾਜ ਪਿੰਡ ਚ ਕੁੱਤਿਆਂ ਦੀ ਰੇਸ ਰਖਾ ਦਿਓ। ਤੂੰ ਕਹਿੰਦਾ ਸੀ ਝੋਨੇ ਤੋਂ ਪਾਸੇ ਹੋ ਕੇ ਦਾਲਾਂ ਦੀ ਐਮਐਸਪੀ ਦੇਗਾ। ਇੱਕ ਉਹ ਬੀਬੀ ਹੈ, ਕੀ ਨਾਮ ਉਹਦਾ? ਅਨਮੋਲ ਰਤਨ, ਅਨਮੋਲ, ਸੀਸ ਲਹਾ ਦਿਓਗੇ, ਚੱਕ ਲਓ ਘੜੇ ਤੇ ਮਾਮਾ। ਸੀਸ ਦਾ ਬੀਬੀ ਤੇਰੇ ਐ ਲੱਗਿਆ ਜਿਵੇਂ ਫੈਵੀਕੋਲ ਨਾਲ ਜੁੜਿਆ ਹੁੰਦਾ। ਸਤਾਰਾਂ ਦੇ ਐਮਐਸਪੀ, ਸਤਾਰਾਂ ਦੇ ਐਮਐਸਪੀ, ਸੀਸ ਲਾ ਦਿਆਂਗੇ, ਫੜ ਲਓ ਪੂਛ। ਸੀਸ ਮੈਂ ਕਿਹਾ ਤੂੰ ਚੀਚੀ ਦਾ ਨਹੁੰ ਕੱਟ ਕੇ ਦਿਖਾ। ਜੇਲ੍ਹਾਂ 'ਚ ਦਸ ਰੁਪਏ ਦੀ ਜਰਦੇ ਦੀ ਪੁੜੀ ਦੋ ਹਜ਼ਾਰ ਦੀ ਵੇਚਦੀ। ਜਿਹੜੇ ਅੰਡਰ ਟ੍ਰਾਇਲ ਨੇ ਉਹਨਾਂ ਤੋਂ ਇੱਕ ਜਰਦੇ ਦੀ ਪੁੜੀ 'ਚ ਕੰਮ ਕਰਾਉਂਦੇ ਆ।
ਜੇਲ੍ਹਾਂ 'ਚ ਟੂ ਜੀ ਜੈਮਰ ਲੱਗੇ ਆ। ਜਦੋਂ ਇਹ ਜਾਂਦਾ ਹੁੰਦਾ ਟੀ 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 ਕਰਦਾ ਤੇ ਜੈਮਰ ਸਿਕਸ ਜੀ ਹੋਵੇ, ਮਜਾਲ ਕੀ ਹੈ ਕਹਿੰਦਾ ਫੋਨ ਚੱਲ ਲਿਆ ਲਾਗੇ ਲਾਣੇ ਅਗਲਾ ਦੇਖ ਲੈ ਕਹਿੰਦਾ ਵਾਹ ਜੀ ਵਾਹ, ਸੀਐਮ ਦਾ ਕਾਫਲਾ, ਬੱਲੇ ਉਹ ਤੇਰੀ ਪਲਾਟੂਨ ਹੀ ਜਾਂਦੀ ਹੈ। ਤੇ ਲਵਾ ਫਾਈਵ ਜੀ ਜੈਮਰ ਤੇ ਜੇਲ੍ਹਾਂ ਦੇ ਵਿੱਚ ਤਿੰਨ ਲੱਖ ਫੋਨ ਛੱਡੇ, ਜੇ ਤਿੰਨ ਚੱਲ ਜਾਣ ਤੇ ਨਾਮ ਦਾ ਦੀ ਨਵਜੋਤ ਸਿੰਘ ਸਿੱਧੂ ਨਾਮ ਨਾ ਰੱਖੀ ਜਾ। ਕਰੋੜ ਰੁਪਈਆ ਇਹ ਐਡ ਦੇ ਉੱਤੇ, ਪੰਜ ਕਰੋੜ ਇਹ ਐਡ ਦੇ ਉੱਤੇ, ਤੇ ਟੱਪਦਾ ਫਿਰਦਾ ਰਿਹਾ ਤੂੰ ਛੇ ਛੇ ਲੱਖ ਰੁਪਈਏ ਉਹ ਹਵਾਈ ਜਹਾਜ਼ ਦੇ ਉੱਤੇ ਘੰਟੇ ਦਾ ਖਰਚ ਕੇ। ਛੱਤੀਸਗੜ੍ਹ ਅਸੀਂ ਜਿੱਤਾਂਗੇ, ਰਾਜਸਥਾਨ ਅਸੀਂ ਜਿੱਤਾਂਗੇ, ਹਾਂਜੀ, ਮੱਧ ਪ੍ਰਦੇਸ਼ ਅਸੀਂ ਆ ਗਏ, ਬਸ ਆ ਗਏ, ਲਓ ਆਏ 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 ਹੈਂ। ਉੱਥੋਂ ਨਿਕਲਿਆ ਫੀ ਕਰਕੇ ਉਧਰ ਨਿਕਲ ਗਿਆ ਮਿਜ਼ੋਰਮ, ਬਸ ਆ ਗਈ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ 'ਚ ਹਨੇਰੀਆਂ ਲਿਆ ਗਈਆਂ, ਇੱਥੇ ਵੀ ਤੂਫਾਨ ਆ ਗਿਆ। ਖੋਦਿਆ ਪਹਾੜ ਨਿਕਲੀ ਚੂਹੀ, ਅੱਧਾ ਪਰਸੈਂਟ ਵੋਟ ਨਹੀਂ ਪਈ। ਉਹ ਮਿੱਤਰਾ ਤੂੰ ਕਹਿਣਾ ਓਏ ਚੁਣੇ ਨੁਮਾਇੰਦੇ ਤੇਰੇ ਲੋਕ ਸਭਾ 'ਚ ਇੱਕ ਬੰਦਾ ਉਹ ਵੀ ਲਾਰਾ ਮੰਗਿਆ ਕਾਂਗਰਸ ਤੋਂ, ਠੋਕੋ ਤਾੜੀ। ਹਰ ਗਿਆ ਤੂੰ। ਤੂੰ ਕਹਿੰਦਾ ਸੀ ਉਹ ਹਾਰ ਗਿਆ, ਉਹ ਹਾਰ ਗਿਆ, ਤੂੰ ਹਾਰ ਗਿਆ। ਤੈਨੂੰ ਅੱਧਾ ਪਰਸੈਂਟ ਵੋਟਾਂ ਪਈਆਂ ਓਏ। ਤੂੰ ਪੰਜ ਸਟੇਟਾਂ 'ਚ ਨਿਹੰਗ ਦੇ ਬਾਟਿਆਂ ਨੂੰ ਮਾਂਜਦਾ। ਠੋਕੋ। ਸਵੇਰੇ ਭਗਵੰਤ ਮਾਨ ਦੇ ਦਰਸ਼ਨ ਹੋ ਜਾਂਦੇ ਆ, ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਝੂਠ ਦੇ ਉੱਤੇ ਪਾਊਡਰ ਪਿੰਡੀ ਲਾ ਕੇ ਸਵੇਰੇ ਕਰਦਾ ਹੇ ਰੱਬ ਕਰਦਾ ਕਿ ਨਹੀਂ? ਠੋਕੋ। ਮੈਂ ਕਦੇ ਕਿਹਾ ਕਿਸੇ ਨੂੰ ਵੀ ਠੋਕੋ? ਉਹ ਤਾਲੀ ਠੋਕੋ, ਇਹਨਾਂ ਨੂੰ ਵੀ ਠੋਕ ਦਿਓ। ਹੁਣ ਹੁਣ ਲੋਕ ਸਭਾ ਖਾਤਰ ਕਹਿੰਦੇ ਬੰਦਾ ਭੇਜਾਂਗੇ।